ਸ਼ੁਭ ਦਿਹਾੜਾ ਜਿਹੜਾ ਸ਼ਿਵਰਾਤਰੀ ਦਾ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਆਓ ਜਿਹਦੇ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਵਾਂ ਲਿਖਿਆ ਓਮ ਨਮੋ ਸ਼ਿਵਾਏ, ਤਾਂ ਜਿਹਦੇ ਲੈ ਤਸਵੀਰਾਂ ਪ੍ਰਬੰਧ ਕਰ ਰਹੇ ਨੇ। ਤੁਸੀਂ ਦੇਖ ਰਹੇ ਜੇ ਸ਼ਿਵ ਭਗਵਾਨ ਦੇ ਦਰਸ਼ਨ ਕਰਾ ਰਹੇ ਸਮੂਹ ਸੰਗਤਾਂ ਨੂੰ। ਤੋਂ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ ਰਿਹਾ ਪੰਦਰਾਂ ਤਰੀਕ ਨੂੰ ਐਤਵਾਰ, ਜੋ ਸਾਲਾਨਾ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਵਾਸਤੇ ਪ੍ਰਬੰਧ ਅਰੇਂਜਮੈਂਟ ਕੀਤਾ ਜਾ ਰਿਹਾ। ਔਰ ਜਿਹਦੇ ਲੈ ਤਸਵੀਰਾਂ ਦਿਖਾ ਰਹੇ ਅਸੀਂ ਜੋ ਭੋਲੇ ਭੰਡਾਰੀ ਆ ਸ਼ਿਵ ਭਗਵਾਨ ਹੈ, ਜਿਨ੍ਹਾਂ ਦੀ ਮਹਿਮਾ ਅਪਰਪਾਰ ਹੈ। ਔਰ ਨਮੋ ਸ਼ਿਵਾਏ ਜਿਹਦੀ ਮਹਿਮਾ ਅਪਰਪਾਰ ਹੈ। ਔਰ ਦਰਸ਼ਨ ਦਾਰੇ ਅਸੀਂ ਕਰਾਵਾਂਗੇ ਸ਼ਿਵ ਭਗਵਾਨ ਜੀ ਦੇ, ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਰਚੀ ਹੈ। ਮੁੱਖ ਜਿੱਥੇ ਸ਼ਿਵ ਭਗਵਾਨ ਜੀ ਦੇ ਦਰਸ਼ਨ ਦਾਰੇ ਕਰਾਵਾਂਗੇ। ਔਰ ਨੰਦੀ ਬੈਲ ਜੀ ਆ, ਮੋਰ ਜੀ ਆ, ਔਰ ਅੰਦਰ ਲੈ ਕੇ ਚੱਲਦੇ ਜਿੱਥੇ ਸ਼ਿਵਾ ਸ਼ਿਵ ਭਗਵਾਨ ਜੀ ਦਾ ਸਥਾਪਨਾ ਔਰ ਜੋ ਸ਼ਿਵਲਿੰਗ ਦਾ ਤਿਉਹਾਰ ਹੈ ਜਿਹੜਾ ਪੰਦਰਾਂ ਤਰੀਕ ਨੂੰ ਮਨਾਇਆ ਜਾ ਰਿਹਾ।
ਮੱਥਾ ਟੇਕੋ ਭੈਣ ਜੀ, ਮੱਥਾ ਟੇਕੋ ਨਾਲ ਨਾਲ, ਦੋ ਦੋ ਬੰਦੇ ਟੇਕੀ ਜਾਓ। ਚਲੋ ਬੇਟਾ, ਇੱਧਰ ਆ ਜਾ। ਤੂੰ ਟੇਕ ਲਿਆ? ਬੈਠ ਜਾਓ ਬੇਟਾ, ਬੈਠ ਜਾਓ ਥੱਲੇ।
ਬੇਟਾ ਆ ਤੁਸੀਂ ਦੇਖੇ ਜਿੱਥੇ ਭਗਵਾਨ ਸ਼ਿਵ ਜੀ ਦੇ ਦਰਸ਼ਨ ਕਰ ਰਹੇ ਨੇ ਔਰ ਆਪਣਾ ਜੀਵਨ ਸੁਭਾਗਿਆ ਕਰ ਰਹੇ ਨੇ ਔਰ ਦਰਸ਼ਨ ਦਾਰੇ ਕਰਵਾ ਰਹੇ ਅਸੀਂ ਸ਼ਿਵ ਭਗਵਾਨ ਦੀ, ਜਿਹਦੀ ਸ਼ਿਵ ਦੀ ਮਹਿਮਾ ਅਪਰਪਾਰ ਹੈ ਤੇ ਜਿਹਨੇ ਸ੍ਰਿਸ਼ਟੀ ਦੀ ਰਚਨਾ ਰਚਨਹਾਰ ਹੈ। ਔਰ ਦਰਸ਼ਨ ਦਾਰੇ ਸਮੂਹ ਸੰਗਤਾਂ ਨੂੰ ਕਰਾ ਰਹੇ ਹੈ। ਦੀ ਤੇ ਵਿਰਾਜਮਾਨ ਨੇ, ਉਹਨਾਂ ਦੀਆਂ ਲੈ ਤਸਵੀਰਾਂ ਦਿਖਾ ਰਹੇ ਹਾਂ। ਜੋ ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ, ਜੋ ਸਾਲਾਨਾ ਮਨਾਈ ਜਾ ਰਹੀ ਹੈ, ਐਤਵਾਰ ਮਨਾਈ ਜਾ ਰਹੀ ਹੈ, ਔਰ ਜੋ ਸ਼ਿਵ ਦਾ ਗੁਣਗਾਨ ਕਰ ਰਹੇ ਨੇ, ਉਹਨਾਂ ਦੇ ਭਗਤ ਪਿਆਰੇ ਕਰ ਰਹੇ ਨੇ, ਜੋ ਸਾਲਾਨਾ ਤਿਉਹਾਰ ਜੋ ਸ਼ਿਵਰਾਤਰੀ ਦਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਔਰ ਜਿਹਦੀ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਸਾਰੇ ਹੀ ਬਿਰਾਜਮਾਨ ਨੇ ਸਾਡੇ ਪੂਜਣਯੋਗ ਦੇਵੀ ਦੇਵਤੇ ਜਿਨ੍ਹਾਂ ਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਸਭਨਾਂ ਪਹਿਲੋਂ ਸਾਰੀ ਸੰਗਤਾਂ ਨੂੰ ਹਰ ਹਰ ਮਹਾਦੇਵ, ਓਮ ਨਮः ਸ਼ਿਵਾਏ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਕਿ ਪੰਦਰਾਂ ਤਰੀਕ ਨੂੰ ਦਿਨ ਐਤਵਾਰ ਨੂੰ ਆ ਰਿਹਾ ਹੈ, ਅਤੇ ਮੈਂ ਸ਼ਿਵਰਾਤਰੀ ਵਾਲੇ ਦਿਨ, ਤਿਉਹਾਰ ਵਾਲੇ ਦਿਨ ਆਪਣੇ ਦੇ ਆਪਣੇ ਦੇਸ਼ ਦੀ ਸੰਗਤ ਅਤੇ ਦੇਸ਼ ਤੋਂ ਬਾਹਰ ਰਹਿੰਦੀ ਸਾਰੀ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਅਤੇ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਸ਼ਿਵਰਾਤਰੀ ਦੇ ਮੌਕੇ 'ਤੇ ਵੱਧ ਤੋਂ ਵੱਧ ਚੜ੍ਹ ਕੇ ਦਰਸ਼ਨ ਕਰੋ ਭੋਲੇਨਾਥ ਜੀ ਦੇ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਹਰ ਹਰ ਮਹਾਦੇਵ।
ਦੇ ਸਾਰੇ ਭਰਾਵਾਂ ਨੂੰ ਹਰ ਹਰ ਮਹਾਦੇਵ। ਸਾਰਿਆਂ ਨੂੰ ਸ਼ਿਵਰਾਤਰੀਆਂ ਦੀਆਂ ਬਹੁਤ ਬਹੁਤ ਵਧਾਈ ਹੋਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਅਤੇ ਆਪਾਂ ਇਹੋ ਹੀ ਕਵਾਂਗੇ ਵੀ ਸ਼ਿਵਰਾਤਰੀ ਸਾਰਿਆਂ ਵਾਸਤੇ ਵਧੀਆ ਸੁੱਖ ਹੰਢਾਣੀ ਆਵੇ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।